ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਲਕੜਾ, ਇਹ ਪਿੰਡ ਭਦੌੜ ਦੇ ਬਿਲਕੁਲ ਨਾਲ ਤੇ ਬਰਨਾਲੇ ਜ਼ਿਲ੍ਹੇ ਦਾ ਹੈ। ਇਹਦੇ ਬਿਲਕੁਲ ਨਾਲ ਪਿੰਡ ਸੈਦੋਕੇ ਵੀ ਰਹਿ ਜਾਂਦਾ ਹੈ। ਜੰਗੀ ਰਾਣਾ ਇਹਦੇ ਨੇੜ ਦਾ ਪਿੰਡ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਵੈਸੇ ਬਾਈ ਜੀ ਹੋਰੀ ਵਪਾਰ ਦਾ ਕੰਮ ਵੀ ਕਰ ਲੈਂਦੇ ਆ, ਇਹਨਾਂ ਕੋਲ ਪਸ਼ੂ ਵਿਕਰੀ ਵਾਲਾ ਇੱਕ ਅੱਧਾ ਨਗ ਆਉਂਦਾ ਰਹਿੰਦਾ, ਪਰ ਅੱਜ ਜਿਹੜੀ ਵੀਡੀਓ ਬਣਾ ਰਹੇ ਇਹ ਮੱਝ ਬਾਈ ਜੀ ਹੋਰਾਂ ਦੇ ਘਰ ਦੀ ਹੈ। ਬੜੇ ਚੰਗੇ ਦੁੱਧ ਦੇ ਰਿਕਾਰਡ ਵਾਲੀ ਵੀਰ ਦੱਸਦਾ, ਬਾਕੀ ਆਪਾਂ ਗੱਲਬਾਤ ਕਰਾਂਗੇ ਉਹਦੇ ਚ ਤੁਹਾਨੂੰ ਬਾਈ ਆਪਦੇ ਮੂੰਹੋਂ ਦੱਸੂਗਾ ਵੀ ਇਹਨੇ ਕਿੰਨਾ ਦੁੱਧ ਪਿਛਲੇ ਸੂਇਆਂ 'ਚ ਦਿੱਤਾ। ਗੱਭਣ ਹੈ, ਤਿਆਰੀ ਚੰਗੀ ਹੈ, ਢਾਂਚਾ ਚੰਗਾ ਹੈ, ਬਾਕੀ ਤੋਰ ਕੇ ਤੁਹਾਨੂੰ ਦਿਖਾਵਾਂਗੇ, ਲਾਸਟ ਤੱਕ ਵੀਡੀਓ ਦੇਖ ਲਿਓ। ਜਿਹਨੇ ਇੱਕ ਚੰਗੇ ਦੁੱਧ ਵਾਲੀ ਮੱਝ ਖਰੀਦਣੀ ਹੈ ਉਹਦੇ ਵਾਸਤੇ ਵੀਡੀਓ ਖਾਸ ਰਹੂਗੀ। ਬਾਕੀ ਡਿਟੇਲ ਸਾਰੀ ਆਪਾਂ ਨੂੰ ਬਾਈ ਜੀ ਹੋਰੀ ਇਹਦੇ ਬਾਰੇ ਦੱਸਣਗੇ। ਬਰੀਡਿੰਗ ਤੇ ਕੰਮ ਕਰਨਾ ਹੈ ਤਾਂ ਮੁਰ੍ਹਾ ਨਸਲ ਦੇ ਬੜੇ ਚੰਗੇ ਬੱਚੇ ਪਾਊਗੀ, ਕਿਉਂਕਿ ਥਣ ਹਵਾਨੇ ਦੀ ਹਮੇਸ਼ਾ ਵੈਲਿਊ ਜ਼ਿਆਦਾ ਹੁੰਦੀ ਹੈ ਤੇ ਥਣਾਂ ਦੇ ਵਿੱਚ ਬਿੱਥੀ, ਥਣ ਦਾ ਸਾਈਜ਼ ਬੜਾ ਕਮਾਲ ਦਾ ਹੈ। ਨਾ ਤਾਂ ਥਣ ਲੰਬਾ ਹੈ ਤੇ ਨਾ ਛੋਟਾ, ਤੇ ਮੁੱਢ ਦੇ ਵਿੱਚੋਂ ਤੁਹਾਨੂੰ ਮੋਟਾ ਥਣ ਨਜ਼ਰ ਆਊਗਾ। ਹਾਲਾਂਕਿ ਅਜੇ ਸੂਣ ਚ ਦਿਨ ਇਹਦੇ ਬਾਕੀ ਹੈ। ਆਓ ਡਿਟੇਲ ਪਹਿਲਾਂ ਪੁੱਛੀਏ, ਫਿਰ ਇਹਨੂੰ ਤੋਰਾਂਗੇ ਆਪਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਿਓ ਵੀਰੇ ਆਪਣਾ।
ਨਾਮ ਗੁਰਪ੍ਰੀਤ ਸਿੰਘ ਹੈ ਜੀ।
ਠੀਕ ਹੈ ਗੁਰਪ੍ਰੀਤ ਬਾਈ, ਅੱਜ ਜਿਹੜੀ ਇਹ ਮੱਝ ਵੇਚਣ ਲੱਗੇ ਆਪਾਂ, ਇਹਨੇ ਕਿੰਨਵਾਂ ਸੂਆ ਸੂਣਾ?
ਇਹ ਬਾਈ ਤੀਜਾ ਸੂਆ ਸੂੰਦੀ ਆ ਹੁਣ।
ਤੀਜਾ ਸੂਆ ਸੂਊਗੀ।
ਹਾਂਜੀ।
ਪਿਛਲੇ ਸੂਏ ਚ ਆਪਣੇ ਕੋਲ ਹੀ ਸੀ ਇਹ?
ਹਾਂਜੀ ਬਾਈ।
ਇਹ ਪਹਿਲੇ ਸੂਏ ਤੋਂ ਆਪਣੇ ਕੋਲ ਆ ਜਾਂ
ਪਹਿਲੇ ਸੂਏ ਤੋਂ ਆਪਣੇ ਕੋਲ ਬਾਈ, ਫਤਿਹਾਬਾਦੋਂ ਖਰੀਦੀ ਸੀ ਇਹ ਆਪਾਂ ਮੰਡੀ ਤੋਂ।
ਪਹਿਲਣ ਖਰੀਦੀ ਸੀ ਫਤਿਹਾਬਾਦ ਮੰਡੀ ਦੇ ਵਿੱਚ।
ਹਾਂਜੀ।
ਅੱਛਾ ਬਾਈ, ਦੁੱਧ ਦਾ ਪਿਛਲੇ ਸੂਏ ਦਾ ਰਿਕਾਰਡ ਕਿੰਨਾ ਰਿਹਾ?
ਪਿਛਲੇ ਸੂਏ ਬਾਈ 21 ਕਿਲੋ ਦੁੱਧ ਦਿੱਤਾ ਇਹਨੇ।
ਠੀਕ ਹੈ।
ਤੇ ਇਸ ਬਾਰੇ ਉਮੀਦ ਆ ਵੀ ਜ਼ਿਆਦਾ ਦੇ ਦੂ, ਸਾਂਭਾਈ ਮੈਂ ਇਹਦੀ ਬਹੁਤ ਜ਼ਿਆਦਾ ਕਰੀ ਅੱਗੇ ਨਾਲੋਂ।
ਠੀਕ ਹੈ।
ਥੋੜੀ ਮੈਂ ਸਾਥੋਂ ਫਿੱਕੀ ਰਹਿ ਗਈ ਸੀ।
ਠੀਕ ਹੈ। ਅੱਛਾ ਬਾਈ, ਹੁਣ ਕਿੰਨੇ ਦਿਨ ਲਊਗੀ ਸੂਣ ਚ?
ਹੁਣ ਬਾਈ 2 ਤਰੀਕ ਨੂੰ, 1-2 ਤਰੀਕ ਨੂੰ ਦਿਨ ਪੂਰੇ ਆ।
10 ਮਹੀਨੇ 1-2 ਤਰੀਕ ਨੂੰ ਪੂਰੇ ਹੋਣਗੇ?
ਹਾਂ, ਨਹੀਂ 10 ਮਹੀਨੇ ਨਹੀਂ, 10 ਦਿਨ ਉੱਪਰ ਜਿਹੜੇ ਲੈਂਦੇ ਆ ਪਸ਼ੂ।
ਅੱਛਾ, ਉਹ ਵੀ ਨਾਲ ਪੂਰੇ ਹੋ ਜਾਣਗੇ।
ਹਾਂ, 2 ਤਰੀਕ ਨੂੰ ਪੂਰੇ ਹੋ ਜਾਣਗੇ।
2 ਤਰੀਕ ਨੂੰ। ਠੀਕ ਹੈ। ਅੱਛਾ, ਕੀ ਡਿਮਾਂਡ ਰੱਖਾਂਗੇ ਇਹਦੀ ਬਾਈ ਆਪਾਂ?
ਡਿਮਾਂਡ ਫੋਨ ਤੇ ਰੱਖ ਲਾਂਗੇ ਬਾਈ।
ਠੀਕ ਹੈ। ਸੀਮਨ ਕੁਛ ਧਿਆਨ ਚ ਹੈ ਕਿਹੜਾ ਲੱਗਾ ਇਹਦੇ?
ਸੀਮਨ ਬਾਈ ਇਹਦੇ HSB ਦਾ ਫੌਜੀ ਦਾ ਲੱਗਿਆ ਵਾ ਤੇ ਸੀਮਨ ਆਪਣੇ ਕੋਲੇ ਰੱਖਿਆ ਵਾ।
ਉਹ ਸਟਰਾ ਹੈਗਾ ਆਪਣੀ?
ਸਟਰਾ ਹੈਗੀ ਆ।
ਠੀਕ ਹੈ ਦੋਸਤੋ, ਫੌਜੀ ਬੁੱਲ ਬਾਈ ਨੇ ਸ਼ਾਇਦ ਦੱਸਿਆ, ਫੌਜੀ ਦੱਸਿਆ ਨਾ, ਉਹਦਾ ਸਟਰਾ ਵੀ ਬਾਈ ਕਹਿੰਦਾ ਸਿੱਕਾ ਵੀ ਸੰਭਾਲਿਆ ਹੋਇਆ ਹੈ। ਤੁਸੀਂ ਉਰਲੇ ਪਾਸਿਓਂ ਵੀ ਥਣਾਂ ਦੇ ਵਿੱਚ ਬਿੱਥੀ ਦੇਖ ਲਓ। ਕੁਛ ਮੱਝਾਂ ਹੋਰ ਜਿਹੜੀਆਂ ਜਿਵੇਂ ਪੱਕੇ ਪਸ਼ੂ ਘਰੇ ਰੱਖੇ ਹੁੰਦੇ, ਉਹ ਦੂਜੇ ਪਾਸਿਓਂ ਤੁਹਾਨੂੰ ਥੋੜੀ ਆਵਾਜ਼ ਮੈਂ ਵੈਸੇ ਰਿਮੂਵ ਕਰ ਦਿੰਦਾ ਹੁੰਦਾ, ਪਰ ਸ਼ਾਇਦ ਸੁਣ ਜੇ, ਕਿਉਂਕਿ ਮੱਝ ਇੱਧਰ ਅਸੀਂ ਕੱਲੀ ਨੂੰ ਰੋਕ ਲਿਆ ਸੀਗਾ, ਇਹ ਤੁਹਾਨੂੰ ਦਿਖਾਉਣੀ ਸੀਗੀ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ। ਤੋਰ ਕੇ ਦਿਖਾਊਂਗਾ ਇੱਕ ਵਾਰ, ਆਸੇ-ਪਾਸੇ ਨੂੰ ਜਾਂਦੀ ਦਾ ਹਵਾਨਾ ਜ਼ਰੂਰ ਨੋਟ ਕਰ ਲਿਓ। ਬੜਾ ਚੌੜਾ ਖੁੱਲਾ ਡੁੱਲਾ ਹਵਾਨਾ, 21 ਕਿਲੋ ਦੁੱਧ ਬਾਈ ਨੇ ਦੱਸਿਆ ਤੇ ਜੱਜਮੈਂਟ ਇਸ ਹਵਾਨੇ ਤੋਂ ਹੀ ਹੋਣੀ ਹੈ ਦੋਸਤੋ ਤੁਹਾਨੂੰ ਵੀ ਤੁਸੀਂ ਕਿੰਨਾ ਦੁੱਧ ਚੋਲੋਗੇ। ਇੱਕ ਤਾਂ ਬਿਨਾਂ ਸ਼ੱਕ ਥਣ ਦਾ ਸਾਈਜ਼ ਬਹੁਤ ਜ਼ਿਆਦਾ ਸੋਹਣਾ ਹੈ, ਮੋਟਾ ਥਣ, ਇਹ ਥਣ ਦੁੱਧ ਵਾਲੇ ਹੁੰਦੇ ਆ। ਫਿਟਿੰਗ ਵਾਲਾ ਅਡਰ ਹੈ। 10 ਤਰੀਕ 2 ਤਰੀਕ ਤੱਕ ਜਾਂਦਿਆਂ ਇਹਦੇ 10 ਮਹੀਨੇ ਤੇ 10 ਦਿਨ ਪੂਰੇ ਹੋ ਜਾਣੇ ਆ। ਬਾਈ ਪੂਛ ਫੜਿਓ ਮਾੜੀ।
ਸੋ ਵੇਖੋ ਇਹਦਾ ਹਵਾਨਾ ਕਰਮ ਵਾਲੀ ਦਾ, ਬਾਕੀ ਤੋਰ ਕੇ ਦਿਖਾਉਂਦੇ ਹਾਂ। ਜਦੋਂ ਮਰਜ਼ੀ ਸੂਪੇ ਦੋਸਤੋ, ਹਵਾਨਾ ਇਦੋਂ ਹੋਰ ਵੱਡਾ ਹੋਊਗਾ ਜਦੋਂ ਸੂਣ ਲੱਗੂਗੀ। ਤੇ ਅੱਜ ਵੀ ਤਿਆਰੀ ਫੁੱਲ ਹੈ, ਤਿਆਰੀ ਵੱਲੋਂ ਕੋਈ ਕਮੀ ਨਹੀਂ, ਉੱਪਰ ਤੱਕ ਦਾ ਹਵਾਨਾ ਹੈ। ਤੁਸੀਂ ਉਹ ਵਾਰ-ਵਾਰ ਵੀਡੀਓ ਦੇ ਵਿੱਚ ਦੇਖੀ ਜਾਣਾ। ਤੋਰਦੇ ਆ ਇਹਨੂੰ ਆਪਾਂ ਬਾਈ, ਖੋਲ੍ਹੋ ਇਹਨੂੰ ਮਾੜਾ ਤੋਰ ਕੇ। ਸਿੰਗ ਵੀ ਦੋਸਤੋ ਸੋਹਣੇ ਲੱਗਦੇ ਆ ਢਾਂਚੇ ਦੇ ਹਿਸਾਬ ਤੇ, ਵਜਨ ਬਹੁਤ ਆ ਮੱਝ ਦਾ, ਉੱਤੋਂ ਚੌੜਾਈ ਵੀ ਤੁਸੀਂ ਦੇਖੋਗੇ ਆਮ ਮੱਝਾਂ ਨਾਲੋਂ ਜ਼ਿਆਦਾ ਚੌੜੀ ਹੈ। ਚੰਗਾ ਹਵਾਨਾ ਇਹਦਾ ਤਿਆਰ, ਹੱਥੀਂ ਚੁਆਈ ਵਾਲਾ ਥਣ ਬੜਾ ਸੋਹਣਾ। ਇੱਧਰ ਨੂੰ ਲੈ ਚੱਲੋ ਬਾਈ। ਵੈਸੇ ਸੀਲ ਸ਼ਰੀਫ ਹੀ ਹੈ, ਪਰ ਕਿਉਂਕਿ ਪਸ਼ੂ ਜਦੋਂ ਦੂਜੇ ਨਾਲੋਂ ਖੁੱਲ੍ਹ ਜਾਣ ਤਾਂ ਉਦੋਂ ਮਾੜਾ ਮੋਟਾ ਪਸ਼ੂ ਓਪਰਾ ਮੰਨਣ ਲੱਗ ਜਾਂਦਾ। ਵੈਸੇ ਬਾਈ ਹੋਰੀ ਦੱਸਦੇ ਆ ਵੀ ਜਿੱਥੇ ਮਰਜ਼ੀ ਰੋਕ ਲਓ, ਉਸੇ ਤਰ੍ਹਾਂ ਖੜਨ ਵਾਲੀ ਮੱਝ ਇਹ ਵੀ। ਤੁਸੀਂ ਇਹਦਾ ਸਟਰਕਚਰ ਦੇਖੋ, ਹਵਾਨਾ ਤਾਂ ਬਹੁਤ ਸੋਹਣਾ ਦੋਸਤੋ ਇਹਦਾ। ਇੱਥੋਂ ਹੁਣ ਕਲੀਅਰ ਦੇਖ ਰਹੇ ਹੋ ਤੁਸੀਂ। ਅੰਦਰੋਂ ਫੇਰ ਮੋੜ ਲਈ ਬਈ ਅੱਗੇ ਦਾ। ਤੋਰ ਕੇ ਦਿਖਾਉਣ ਨਾਲ ਪਸ਼ੂ ਦਾ ਢਾਂਚਾ ਸਮਝ ਆ ਜਾਂਦਾ। ਵੈਸੇ ਵੀਡੀਓ ਤਾਂ ਮੈਂ ਜੋ ਖੜੀ ਦਾ ਆਪਾਂ ਹਵਾਨਾ ਦਿਖਾਉਂਦੇ, ਮੇਨ ਤਾਂ ਆਪਾਂ ਸਾਰੇ ਪਾਸਿਆਂ ਤੋਂ ਪਸ਼ੂ ਦਿਖਾਉਣਾ ਹੁੰਦਾ, ਉਹ ਤੁਹਾਨੂੰ ਮੈਂ ਪਹਿਲਾਂ ਦਿਖਾ ਹੀ ਚੁੱਕਿਆ ਇਸ ਮੱਝ ਨੂੰ। ਸੋ ਅੱਜ ਦੀ ਵੀਡੀਓ ਦਾ ਇੱਕ ਨਗ, ਪਰ ਚੰਗੇ ਦੁੱਧ ਵਾਲੀ ਮੱਝ। ਰੇਟ ਬਾਈ ਨੇ ਫੋਨ ਤੇ ਰੱਖਿਆ, ਉਹਦੇ ਲਈ ਤੁਹਾਨੂੰ ਕਾਲ ਕਰਨੀ ਪਊਗੀ। ਤੇ ਇੱਕ ਹੋਰ ਬੇਨਤੀ ਹੈ, ਕਈ ਵਾਰ ਭਰਾ ਮੈਨੂੰ ਵੀ ਕੁਛ ਫੋਨ ਲਾਉਂਦੇ ਹੁੰਦੇ ਆ ਰੇਟ ਬਾਰੇ। ਜਿਹੜੀ ਕੀਮਤ ਵੀਡੀਓ 'ਚ ਹੋ ਗਈ ਤਾਂ ਉਹਦਾ ਤੁਹਾਨੂੰ ਵੀ ਪਤਾ ਲੱਗ ਜਾਂਦਾ, ਜਿਹੜਾ ਫੋਨ ਤੇ ਰੇਟ ਆ ਉਹ ਮੈਂ ਵੀ ਕਦੇ ਨਹੀਂ ਪੁੱਛਿਆ, ਕਿਉਂਕਿ ਮੈਂ ਪਸ਼ੂ ਖਰੀਦਣਾ ਨਹੀਂ ਹੁੰਦਾ। ਸੋ ਜਿਹਨੇ ਖਰੀਦਣਾ ਉਹ ਆਪ ਕਾਲ ਕਰੇ ਬਾਈ ਜੀ ਹੋਰਾਂ ਨੂੰ, ਕੋਲ ਆ ਕੇ ਮੱਝ ਦੇਖੇ, ਸੌਦਾ ਕੋਲ ਖੜਿਆ ਹੁੰਦਾ, ਕਿਉਂਕਿ ਪਸ਼ੂ ਦਿਲ ਨੂੰ ਜਚਿਆ ਹੋਵੇ ਫਿਰ ਕੋਈ 1000, 2000, 5000 ਨਾਲ ਪਸ਼ੂ ਮਹਿੰਗਾ ਨਹੀਂ ਹੁੰਦਾ। ਜਿਹੜੀ ਚੀਜ਼ ਜਚੇ ਨਾ ਉਹ ਖਰੀਦਣੀ ਵੀ ਨਹੀਂ ਚਾਹੀਦੀ। ਸੋ ਤੁਹਾਨੂੰ ਆਸ ਹੈ ਚੰਗੀ ਮੱਝ ਦਿਖਾਈ ਹੈ, ਪਸੰਦ ਆਊਗੀ। ਜਿਹਨੂੰ ਜੱਚਦੀ ਉਹ ਵੀਰ ਕਾਲ ਕਰਕੇ ਬਾਈ ਜੀ ਹੋਰਾਂ ਤੋਂ ਇਹਦੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਆ। ਮਿਹਰਬਾਨੀ।